ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਅੱਜ ਆਪਾਂ ਦੇਖਾਂਗੇ ਜ਼ੋਰਾਵਰ ਦਾ ਕਿਲਾ। ਜ਼ੋਰਾਵਰ ਸਿੰਘ ਡੋਗਰਾ ਰਾਜਪੂਤ ਸ਼ਾਸਕ ਗੁਲਾਬ ਸਿੰਘ ਦਾ ਇੱਕ ਫੌਜੀ ਜਰਨੈਲ ਸੀ, ਜਿਹਨੇ ਸਿੱਖ ਸਾਮਰਾਜ ਦੇ ਅਧੀਨ ਜੰਮੂ ਦੇ ਰਾਜੇ ਵਜੋਂ ਸੇਵਾ ਨਿਭਾਈ। ਉਹਨੇ ਕਿਸ਼ਤਵਾੜ ਦੇ ਗਵਰਨਰ ਜਨਰਲ ਵਜੋਂ ਵੀ ਸੇਵਾ ਨਿਭਾਈ। ਇਹਦੇ ਨਾਲ ਹੀ ਉਸਨੇ ਲੱਦਾਖ ਤੇ ਬਾਲਟਿਸਤਾਨ ਨੂੰ ਜਿੱਤ ਕੇ ਸਿੱਖ ਰਾਜ ਦੇ ਵਿੱਚ ਸ਼ਾਮਿਲ ਕੀਤਾ। ਇਹ ਦੱਸਣਯੋਗ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜੇ ਵਜੋਂ ਅਤੇ ਉਹਨਾਂ ਦੇ ਗਵਰਨਰ ਜਨਰਲ ਵਜੋਂ ਜ਼ੋਰਾਵਰ ਸਿੰਘ ਨੇ ਬਹੁਤ ਕੰਮ ਕੀਤਾ ਅਤੇ ਕਾਫੀ ਯੁੱਧ ਜਿੱਤੇ। ਜਦੋਂ ਪੱਛਮੀ ਤਿੱਬਤ ਨਗਰੀ ਖੋਰਸਮ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਵੇਲੇ ਡੋਗਰਾ ਤਿੱਬਤੀ ਯੁੱਧ ਦੌਰਾਨ ਟੋਯੋ ਦੀ ਲੜਾਈ ਵਿੱਚ ਉਹ ਸ਼ਹੀਦ ਹੋ ਗਏ। ਹਿਮਾਲਿਆ ਪਹਾੜਾਂ ਵਿੱਚ ਲੱਦਾਖ, ਤਿੱਬਤ, ਬਾਲਟਿਸਤਾਨ ਅਤੇ ਸਕਾਰਡੂ ਸਮੇਤ ਜਨਰਲ ਅਤੇ ਵਜ਼ੀਰ ਵਜੋਂ ਜਿੱਤਾਂ ਦੀ ਉਸ ਦੀ ਵਿਰਾਸਤ ਦੇ ਸੰਦਰਭ ਵਿੱਚ ਜ਼ੋਰਾਵਰ ਸਿੰਘ ਨੂੰ ਭਾਰਤ ਦਾ ਨੈਪੋਲੀਅਨ ਅਤੇ ਲੱਦਾਖ ਦਾ ਜੇਤੂ ਕਿਹਾ ਗਿਆ। ਜ਼ੋਰਾਵਰ ਸਿੰਘ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਸਰੀਰ ਨੂੰ ਬੋਟੀਆਂ ਵਿੱਚ ਵੱਢਿਆ ਗਿਆ ਅਤੇ ਇਹ ਮੰਨਿਆ ਜਾਣ ਲੱਗਿਆ ਕਿ ਉਸ ਦੇ ਸਰੀਰ ਦੇ ਕਿਸੇ ਅੰਗ ਨੂੰ ਆਪਣੇ ਘਰ ਵਿੱਚ ਰੱਖੇ ਜਾਣ ਨਾਲ ਉਹਨਾਂ ਦੇ ਜਿਹੜੀ ਔਲਾਦ ਪੈਦਾ ਹੋਵੇਗੀ, ਉਹ ਜ਼ੋਰਾਵਰ ਸਿੰਘ ਵਰਗੀ ਤਕੜੀ ਅਤੇ ਸ਼ੇਰ ਵਰਗੇ ਦਿਲ ਵਾਲੀ ਪੈਦਾ ਹੋਵੇਗੀ। ਆਓ ਹੁਣ ਆਪਾਂ ਦੇਖਦੇ ਹਾਂ ਜ਼ੋਰਾਵਰ ਦਾ ਕਿਲ੍ਹਾ, ਜਿਹੜਾ ਕਿ ਲੇਹ ਦੇ ਵਿੱਚ ਮੌਜੂਦ ਹੈ।
ਇਹ ਹੈ ZORAWAR FORT, Zorawar ਦਾ ਕਿਲ੍ਹਾ। ਇੱਥੋਂ ਟਿਕਟਾਂ ਮਿਲਦੀਆਂ ਨੇ, 100 ਰੁਪਈਏ ਦੀ ਇੱਕ ਆਦਮੀ ਪ੍ਰਤੀ ਟਿਕਟ ਹੈ। ਆ ਗਈ ਸੰਤਰੀ ਪੋਸਟ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਜਨਰਲ ਸੀ ਇਹ। ਹਿਸਟਰੀ ਸ਼ਾਇਦ ਇੰਟਰਨੈਟ 'ਤੇ ਬਹੁਤ ਲੋਕਾਂ ਨੇ ਪੜ੍ਹੀ ਵੀ ਹੋਊਗੀ। ਬਹੁਤ ਮਹਾਨ ਯੋਧਾ ਸੀ। ਉਦੋਂ ਇਹ ਏਰੀਆ ਵੀ ਮਹਾਰਾਜਾ ਰਣਜੀਤ ਸਿੰਘ ਦੇ ਅਧਿਕਾਰ ਖੇਤਰ ਵਿੱਚ ਹੀ ਆਉਂਦਾ ਸੀ। ਅੱਗੇ ਜ਼ੋਰਾਵਰ ਸਿੰਘ ਦੀ ਮੂਰਤੀ ਲਾਈ ਗਈ ਹੈ, 1786 ਤੋਂ 1841। ਬਿਲਕੁਲ ਉੱਪਰਲੇ ਪਾਸੇ ਆ ਗਏ। ਆਹ ਤੋਪਾਂ ਬੀੜੀਆਂ ਹੋਈਆਂ ਨੇ, ਪਤਾ ਨਹੀਂ ਚੱਲਦੀਆਂ ਨੇ, ਪਤਾ ਨਹੀਂ ਨਹੀਂ, ਤਾਂ ਬਾਅਦ ਦੀਆਂ ਬਣਾਈਆਂ ਹੋਈਆਂ ਲੱਗਦੀਆਂ ਨੇ। ਸਾਰੇ ਪਾਸੇ ਬਣਿਆ ਹੋਇਆ ਹੈ ਮੋਰਚੇਬੰਦੀ, ਸਾਰੇ ਪਾਸੇ ਆ। ਉਹ ਆਮਣਾ ਖੜਾ ਮੋਰਚੇਬੰਦੀ ਦਾ ਨਿਰੀਖਣ ਕਰ ਰਿਹਾ ਵੀ ਸਹੀ ਬਣੀ ਹੋਈ ਹੈ। ਉੱਪਰਲੇ ਪਾਸੇ ਚੜ੍ਹ ਕੇ ਦੇਖਦੇ ਹਾਂ।
ਅਮਨਾ ਵੀ ਚੜ੍ਹ ਗਿਆ। ਅਮਨੇ, ਬੰਦੂਕ ਕੱਢ ਤੇਰੀ।
ਨਾ, ਰਹਿਣ ਦੇ।
ਕਿਉਂ?
ਉਹ ਕਿਸੇ ਦੇ ਮਾਰਾਂਗੇ ਬਸ।
ਠੀਕ ਹੈ, ਠੀਕ ਹੈ।
ਗਰਮੀ ਬਹੁਤ ਹੋ ਰਹੀ।
ਉਹ ਬਾਹਰਲੀ ਕੰਧ ਹੈ, ਬਾਹਰਲੇ ਪਾਸੇ ਸੜਕ ਹੈ। ਆਹ ਅੰਦਰ ਸਾਰਾ ਵਿਹੜਾ ਹੈ, ਇੱਧਰ ਆਹ ਕਮਰੇ ਬਣੇ ਹੋਏ ਨੇ। ਆਪਾਂ ਹੁਣ ਉਹ ਕਮਰਿਆਂ ਕਣੀ ਚੱਲਦੇ ਹਾਂ। ਇੱਧਰੋਂ ਉਤਰ ਕੇ ਆ ਕੇ ਹੁਣ ਆਪਾਂ ਚੜ੍ਹਦੇ ਹਾਂ ਇੱਧਰ। Let me see. ਤਿੰਨ ਮੋਰਚੇ ਨੇ ਉਰੇ ਰਾਫਲਾਂ ਦੇ, ਕਿਤੇ ਦੋ, ਕਿਤੇ ਤਿੰਨ। ਆਹ ਪੁਰਾਤਨ ਚੀਜ਼ਾਂ ਸਾਂਭੀਆਂ ਹੋਈਆਂ ਨੇ। ਪਿੱਛੇ ਤਿੱਬਤ ਭਾਸ਼ਾ ਦੇ ਵਿੱਚ ਲਿਖਿਆ ਹੋਇਆ, ਇਹਦਾ ਰਾਜ ਵਗੈਰਾ ਹੋਣਾ ਕੋਈ ਇੱਥੇ, ਇਹਨਾਂ ਦੇ ਨਿਸ਼ਾਨ ਹੋਣਗੇ, ਝੰਡਾ ਹੋਊਗਾ। ਆਹ ਉੱਪਰੋਂ ਬੰਦ ਹੈ। ਇੱਧਰ ਘੋੜਿਆਂ ਦਾ ਤਬੇਲਾ ਹੈ। ਇੱਕ ਵਿਚਾਰਾ ਗਰੀਬ ਜਿਹਾ ਘੋੜਾ ਖੜ੍ਹਾ ਹੈ।
ਆਹ ਗੱਡੀ ਆ।
ਆਹ ਤੋਪ ਹੈ।
ZORAWAR Singh ਦੀ i10 ਦੀ ਉਹਦੇ ਨਾਲ ਦੀ ਉਦੋਂ। ਇੱਥੇ ਭੰਗੜਾ ਪਾ ਰਿਹਾ ਅੱਜ।
ਹਾਂ, ਆਪਾਂ ਫੇਰ ਆ ਗਏ ਫਰੰਟ ਤੇ। ਜ਼ੋਰਾਵਰ ਸਿੰਘ ਦੀ ਮੂਰਤੀ ਇੱਥੇ ਵੀ ਲੱਗੀ ਹੋਈ ਹੈ। ਹਾਂ, ਜ਼ੋਰਾਵਰ ਕਿਲ੍ਹੇ ਦਾ ਮੁੱਖ ਦਰਵਾਜ਼ਾ।
ਮੜ ਜਾਂਦਾ ਫੋਟੋ ਖਿੱਚ ਲੈ।
ਮੈਂ ਜਾਂਦਾ ਉੱਥੇ, ਇੱਕ ਮਿੰਟ ਖੜ੍ਹ ਜਾ ਹੁਣ।
ਸਾਡੀ ਚਾਬੀ ਇੱਥੇ ਗਵਾਚ ਗਈ ਤੀ ਮੋਟਰਸਾਈਕਲ ਦੀ ਅਤੇ ਮੈਨੇਜਰ ਦੇ ਕਮਰੇ ਵਿੱਚੋਂ ਜਾ ਕੇ ਸਾਨੂੰ ਚਾਬੀ ਮਿਲੀ ਆ। ਬਿੱਲੀ ਵੀ ਉਸ ਮੈਨੇਜਰ ਦੀ ਰੱਖੀ ਹੋਈ ਆ। ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।